ਜਦ ਵਿਆਹੀ ਹੋਈ ਭੈਣ ਆਪਣੇ ਪੇਕੇ ਘਰ ਆਵੇ ਤਾਂ ਕੋਈ ਵੀ ਭਰਾ ਗਲਤੀ ਨਾ ਕਰੇ, ਬਹੁਤ ਮਾੜੀ ਹੁੰਦੀ ਆ। ਫਿਰ ਭਰਾ ਲਈ ਵੀ ਮਾੜੀ ਹੁੰਦੀ ਐ ਤੇ ਭੈਣ ਨੂੰ ਵੀ ਬਹੁਤ ਦੁੱਖ ਹੁੰਦਾ। ਭੈਣ ਫਿਰ ਘਰ ਬੈਠੀ ਵੀ ਰੋਂਦੀ ਰਹਿੰਦੀ ਐ ਤੇ ਰੋਂਦੀ ਹੀ ਵਾਪਸ ਜਾਂਦੀ ਆ, ਜਿਹੜਾ ਉਹਦਾ ਭਰਾ ਵਿਆਹੀ ਹੋਈ ਭੈਣ ਦੇ ਆਉਣ ਤੇ ਗਲਤੀ ਕਰਦਾ। ਤੁਸੀਂ ਵੇਖਿਆ ਹੋਣਾ ਕਿ ਜਦੋਂ ਕੋਈ ਭੈਣ ਜਾਂ ਕਿਸੇ ਦੀ ਧੀ ਵਿਆਹੀ ਜਾਂਦੀ ਆ ਤਾਂ ਉਹ ਆਪਣੇ ਫਿਰ ਸਹੁਰੇ ਘਰ 'ਚ ਰਹਿੰਦੀ ਆ ਤੇ ਸਹੁਰੇ ਘਰ ਰਹਿੰਦਿਆਂ ਉਹਦਾ ਹਮੇਸ਼ਾ ਜਿਹੜਾ ਮਨ ਤੇ ਧਿਆਨ ਜਿਹੜਾ ਹੁੰਦਾ ਨਾ, ਆਪਣੇ ਪਿਓ ਦੇ ਘਰ ਹੁੰਦਾ ਆ ਤੇ ਆਪਣੇ ਮਾਂ ਨੂੰ, ਬਾਪ ਨੂੰ ਯਾਦ ਕਰਦੀ ਆ, ਆਪਣੇ ਭਰਾਵਾਂ ਨੂੰ ਯਾਦ ਕਰਦੀ ਆ, ਆਪਣੀ ਭਰਜਾਈ ਨੂੰ ਯਾਦ ਕਰਦੀ ਆ, ਨਿੱਕੇ ਨਿੱਕੇ ਉਹਦੇ ਧੀਆਂ ਪੁੱਤਾਂ ਨੂੰ ਯਾਦ ਕਰਦੀ ਆ ਤੇ ਬੜੀਆਂ ਹੀ ਦੁਆਵਾਂ ਦਿੰਦੀ ਆ। ਤੇ ਉਹਦੇ ਅੰਦਰ ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਚਾਅ ਉੱਠਦਾ ਕਿ ਮੈਂ ਆਪਣੇ ਬਾਬਲ ਦੇ ਘਰ ਜਾਵਾਂ, ਮੈਂ ਆਪਣੇ ਵੀਰ ਨੂੰ ਮਿਲ ਕੇ ਆਵਾਂ, ਮੈਂ ਆਪਣੇ ਪਿਓ ਨੂੰ ਮਿਲ ਕੇ ਆਵਾਂ, ਮੈਂ ਆਪਣੀ ਮਾਂ ਨੂੰ ਮਿਲ ਕੇ ਆਵਾਂ, ਮੈਂ ਆਪਣੀ ਭਰਜਾਈ ਨੂੰ ਮਿਲ ਕੇ ਆਵਾਂ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਮਿਲ ਕੇ ਆਵਾਂ। ਕਿਉਂਕਿ ਹਰ ਇੱਕ ਮਨੁੱਖ ਦੇ ਅੰਦਰ ਭਾਵਨਾਵਾਂ ਹੁੰਦੀਆਂ ਨੇ। ਉਹ ਭਾਵਨਾਵਾਂ ਜਦੋਂ ਆਪਣਾ ਉਤਾਂਹ ਨੂੰ ਉੱਠਦੀਆਂ ਨੇ ਤਾਂ ਫਿਰ ਉਹ ਰੂਪ ਧਾਰਨ ਕਰਦੀਆਂ ਉਸ ਕੋਲ ਜਾਣ ਦਾ। ਤੇ ਜਦੋਂ ਭੈਣ ਘਰੋਂ ਤੁਰਦੀ ਆ ਤਾਂ ਉਹਦੇ ਮਨ 'ਚ ਇੱਛਾ ਹੁੰਦੀ ਆ ਕਿ ਮੇਰਾ ਵੀਰ ਘਰੇ ਹੋਵੇ ਤੇ ਮੈਨੂੰ ਮਿਲ ਪਵੇ। ਤੇ ਕਈ ਵਾਰਾਂ ਉਹ ਫੋਨ ਵੀ ਕਰ ਦਿੰਦੀ ਆ ਕਿ ਵੀਰ, ਮੈਂ ਕੱਲ੍ਹ ਆਉਣਾ, ਪਰਸੋਂ ਆਉਣਾ, ਤੇ ਮੈਂ ਕਿਹਾ ਚਲੋ ਵੀਰ ਨੂੰ ਮਿਲ ਆਵਾਂ। ਕਹਿਣ ਦਾ ਭਾਵ ਹੁੰਦਾ ਉਹਦਾ ਫੋਨ ਕਰਨ ਦਾ ਕਿ ਵੀਰ, ਤੂੰ ਕਿਤੇ ਜਾਈਂ ਨਾ, ਭਾਵੇਂ ਤੈਨੂੰ ਕਿੰਨਾ ਵੀ ਜ਼ਰੂਰੀ ਕੰਮ ਹੋਵੇ, ਤੂੰ ਜਾਈਂ ਨਾ। ਉਹ ਕਹਿੰਦੀ ਨਹੀਂ ਐ, ਸਿਰਫ ਫੋਨ ਕਰਕੇ ਇਹ ਕਹਿੰਦੀ ਕਿ ਮੇਰਾ ਜੀਅ ਕਰਦਾ ਮੈਂ ਕੱਲ੍ਹ ਜਾਂ ਪਰਸੋਂ ਨੂੰ ਆਵਾਂ, ਜਾਂ ਮੈਂ ਵੀਰ ਆ ਰਹੀ ਆਂ। ਉਹ ਸਿਰਫ ਇੰਨਾ ਹੀ ਕਹੂਗੀ, ਉਹ ਇਹ ਨਹੀਂ ਕਹੂਗੀ ਤੂੰ ਰੁਕ ਜਾ, ਤੂੰ ਜਾਈਂ ਨਾ ਕਿਤੇ। ਲੇਕਿਨ ਉਹਦੀ ਅੰਦਰ ਦੀ ਭਾਵਨਾ ਇਹ ਹੁੰਦੀ ਆ ਕਿ ਮੇਰਾ ਵੀਰ ਘਰੇ ਹੀ ਰਵੇ, ਕਿ ਮੈਂ ਜਾਵਾਂ ਤੇ ਮੈਂ ਆਪਣੇ ਵੀਰ ਨੂੰ ਮਿਲ ਲਵਾਂ। ਪਰ ਵੀਰ ਨੂੰ ਵੀ ਪਤਾ ਹੁੰਦਾ ਕਿ ਭੈਣ ਆ ਰਹੀ ਆ। ਕੁਝ ਕੁ ਵੀਰ ਕੀ ਕਰਦੇ ਨੇ, ਕਹਿਣਗੇ ਮੈਨੂੰ ਬੜਾ ਜ਼ਰੂਰੀ ਕੰਮ ਐ, ਮੈਂ ਆਪਣਾ ਫਲਾਨਾ ਕਰ ਆਵਾਂ। ਕਈ ਵਾਰਾਂ ਤੇ ਜ਼ਰੂਰੀ ਕੰਮ ਪੈ ਜਾਂਦਾ ਤੇ ਕਈ ਵਾਰਾਂ ਵੀਰ ਕਈ ਘਰੋਂ ਖਿਸਕ ਜਾਂਦੇ ਨੇ, ਉਹ ਚਲੇ ਜਾਂਦੇ ਨੇ ਕਿ ਭੈਣ ਆ ਰਹੀ ਆ, ਹੋ ਸਕਦਾ ਮੈਨੂੰ 2, 4, 5 ਹਜ਼ਾਰ ਦਾ ਖਰਚਾ ਕਰਨਾ ਪੈ ਜਾਵੇ, ਹੋ ਸਕਦਾ ਮੈਨੂੰ ਉਹਦੀ ਕੋਈ ਇੱਜ਼ਤ ਮਾਣ ਕਰਨ ਦੇ ਵਿੱਚ ਥੋੜ੍ਹਾ ਬਹੁਤਾ ਮੇਰੇ ਖਰਚੇ ਲੱਗ ਜਾਣ। ਤਾਂ ਉਹ ਫਿਰ ਘਰੋਂ ਜਦੋਂ ਚਲ ਜਾਂਦਾ ਤੇ ਭੈਣ ਬਹੁਤ ਦੁਖੀ ਹੁੰਦੀ। ਜਦੋਂ ਆ ਕੇ ਵੇਖਦੀ ਆ ਆਪਣੇ ਮਾਤਾ ਨੂੰ, ਆਪਣੇ ਪਿਤਾ ਨੂੰ, ਮਦਰ ਫਾਦਰ ਨੂੰ ਮਿਲਦੀ ਆ ਤੇ ਉਹ ਕਹਿੰਦੀ ਆ ਕਿ ਵੀਰ ਕਿੱਥੇ ਆ? ਤੇ ਮਾਂ ਜਦੋਂ ਗਾੜੀਓਂ ਕਹਿੰਦੀ ਵੀ ਤੇਰੇ ਵੀਰ ਨੂੰ ਬੜਾ ਜ਼ਰੂਰੀ ਕੰਮ ਪੈ ਗਿਆ ਸੀ, ਉਹ ਤਾਂ ਉੱਥੇ ਚਲ ਗਿਆ ਆ, ਉਹਨੇ ਆ ਹੀ ਜਾਣਾ। ਤੇ ਫਿਰ ਭੈਣ ਸਮਝ ਜਾਂਦੀ ਆ ਕਿ ਮੈਂ ਇਹਨੂੰ ਫੋਨ ਵੀ ਕੀਤਾ ਤੇ ਜਾਣ ਬੁੱਝ ਕੇ ਚਲ ਗਿਆ। ਹੁਣ ਸਵਾਲ ਇੱਥੇ ਖੜ੍ਹਾ ਇਹ ਹੁੰਦਾ ਆ ਕਿ ਕੀ ਅਸੀਂ ਇੰਜ ਦੇ ਰਿਸ਼ਤੇਦਾਰ ਹੋ ਗਏ ਆਂ? ਕੀ ਅਸੀਂ ਇੰਜ ਦੇ ਸੋਚ ਦੇ ਮਾਲਕ ਹੋ ਗਏ? ਜੇ ਸਾਡੀ ਭੈਣ ਸਾਨੂੰ ਮਿਲਣ ਆਉਂਦੀ ਹੋਵੇ ਤੇ ਭਾਵੇਂ ਸਾਨੂੰ ਹਜ਼ਾਰਾਂ ਕੰਮ ਹੋਣ, ਉਹ ਸਾਰੇ ਕੰਮ ਇੱਕ ਸਾਈਡ ਤੇ ਕਰ ਦੇਣੇ ਚਾਹੀਦੇ ਆ, ਪੈਂਡਿੰਗ ਕਰ ਦੇਣੇ ਚਾਹੀਦੇ ਆ ਕਿ ਨਹੀਂ, ਮੈਂ ਨਹੀਂ ਕਰਨੇ, ਮੇਰੀ ਭੈਣ ਆ ਰਹੀ ਆ, ਮੈਂ ਉਹਨੂੰ ਮਿਲ ਲਵਾਂ, ਭਾਵੇਂ 1 ਘੰਟੇ ਲਈ ਮਿਲਾਂ, 2 ਘੰਟੇ ਲਈ ਮਿਲਾਂ, ਮਿਲ ਕੇ ਮੈਂ ਫਿਰ ਚਲੇ ਜਾਵਾਂ। ਉਹਨੂੰ ਆਪਣੀ ਮਜਬੂਰੀ ਦੱਸਾਂ ਕਿ ਭੈਣ, ਮੇਰੀ ਮਜਬੂਰੀ ਹੈਗੀ। ਤੇ ਜੇ ਕੋਈ ਕੰਮ ਨਾ ਹੋਵੇ ਤੇ ਫਿਰ ਭੈਣ ਦੀ ਖੂਬ ਇੱਜ਼ਤ ਮਾਣ ਸੇਵਾ ਕਰਨੀ ਚਾਹੀਦੀ ਹੈ।
ਕਿਉਂਕਿ جیہڑا منکھ دا چہرہ ہوندا نا، ایہہ ਸਭ کچھ دس دیندا۔ جدوں اسیں کسے دی عزت کردے آں، منوں عزت کردے آں، ਸਾਨੂੰ خوشی ہوندی آ، واقعی ای اوہ ਸਾਡਾ ਚਿਹਰਾ، ਸਾਡੇ ਹਾਵ ਭਾਵ، ਸਾਡਾ ਸਲੀਕਾ ਸਭ ਕੁਛ ਦੱਸ ਦਿੰਦਾ ਕਿ ਅਸੀਂ ਅਗਲੇ ਦੀ ਇੱਜ਼ਤ ਕਰ ਰਹੇ ਹਾਂ। ਤੇ ਜੇ ਅਸੀਂ ਬੰਦਿਸ਼ 'ਚ ਕਰ ਰਹੇ ਹਾਂ ਜਾਂ ਵੱਧੋ ਵਧੀ ਕਰ ਰਹੇ ਹਾਂ, ਤਾਂ ਉਹ ਵੀ ਸਾਡਾ ਚਿਹਰਾ, ਸਾਡੀ ਬਾਡੀ ਲੈਂਗੁਏਜ ਦੱਸ ਦਿੰਦੀ ਆ। ਭੈਣਾਂ ਨੂੰ ਵੀਰ ਬਹੁਤ ਪਿਆਰੇ ਹੁੰਦੇ ਨੇ। ਭੈਣ ਤੇ ਭਰਾ ਦਾ ਰਿਸ਼ਤਾ ਬਹੁਤ ਜ਼ਿਆਦਾ ਕੀਮਤੀ ਹੁੰਦਾ। ਇਹਦੇ ਵਿੱਚ ਪੈਸੇ ਨੂੰ ਨਹੀਂ ਲੈ ਕੇ ਆਉਣਾ ਚਾਹੀਦਾ, ਇਹਦੇ ਵਿੱਚ ਧਨ ਦੌਲਤ ਨੂੰ ਨਹੀਂ ਲੈ ਕੇ ਆਉਣਾ ਚਾਹੀਦਾ, ਇਹਦੇ ਵਿੱਚ ਨਿੱਕੇ ਨਿੱਕੇ ਗਿਲੇ ਸ਼ਿਕਵੇ ਨਹੀਂ ਲਿਆਉਣੇ ਚਾਹੀਦੇ। ਭੈਣ ਭਰਾਵਾਂ ਨੂੰ ਇੱਕ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਆ ਕਿ ਇਹ ਜਿਹੜਾ ਰਿਸ਼ਤਾ ਬਣਿਆ ਨਾ ਭੈਣ ਭਰਾ ਦਾ, ਇਹ ਰੱਬ ਸੋਹਣੇ ਦੀ ਕਿਰਪਾ ਨਾਲ। ਕਦੋਂ ਕੋਈ ਮਾਂ ਬਾਪ ਮਿਲਦਾ, ਮਾਂ ਬਾਪ ਤੋਂ ਇੱਕ ਹੀ ਪੇਟ ਤੋਂ ਪੈਦਾ ਹੋਏ ਰਿਸ਼ਤਾ ਬਣਦਾ ਭੈਣ ਭਰਾ ਦਾ। ਇਸ ਭੈਣ ਭਰਾ ਦੇ ਰਿਸ਼ਤੇ ਨੂੰ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਇਸ ਭੈਣ ਭਰਾ ਦੇ ਰਿਸ਼ਤੇ ਨੂੰ ਪੈਸਿਆਂ ਦੀ ਤੱਕੜੀ 'ਚ ਨਹੀਂ ਪਾਉਣਾ ਚਾਹੀਦਾ। ਕਈ ਵਾਰਾਂ ਕੀ ਹੁੰਦਾ ਕਿ ਕੁਝ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਦੇ ਨਾਲ ਕਈ ਵਾਰਾਂ ਕਈ ਤਰ੍ਹਾਂ ਦੇ ਵਾਧਾ ਘਾਟੇ ਕਰ ਲੈਂਦੀਆਂ ਨੇ, ਚਾਹੇ ਜਾਇਦਾਦ ਮੰਗ ਲੈਂਦੀਆਂ ਨੇ, ਕੁਛ ਕਰ ਲੈਂਦੀਆਂ ਨੇ, ਤੇ ਉਹਦਿਆਂ ਕਰਕੇ ਕੁਝ ਭੈਣ ਭਰਾਵਾਂ ਦੇ ਰਿਸ਼ਤੇ ਕਮਜ਼ੋਰ ਹੋਏ ਨੇ। ਭੈਣਾਂ ਨੂੰ ਆਪਣੇ ਵੀਰਾਂ ਨਾਲ ਬਹਿ ਕੇ ਗੱਲ ਕਰਨੀ ਚਾਹੀਦੀ ਆ। ਜੇ ਭੈਣ ਸੌਖੀ ਆ ਤੇ ਵੀਰ ਨੂੰ ਤੰਗ ਨਹੀਂ ਕਰਨਾ ਚਾਹੀਦਾ, ਤੇ ਜੇ ਭੈਣ ਤੰਗ ਆ ਤੇ ਵੀਰ ਨੂੰ ਉਹਦੀ ਮਦਦ ਵੀ ਕਰਨੀ ਚਾਹੀਦੀ ਆ। ਤੇ ਹੋ ਸਕੇ ਤਾਂ ਜਿਹੜੀ ਉਹਦੀ ਭਰਜਾਈ ਆ ਨਾ, ਉਹ ਵੀ ਜ਼ਰੂਰ ਆਪਣੇ ਪਤੀ ਨੂੰ ਕਹਵੇ ਕਿ ਤੂੰ ਆਪਣੀ ਭੈਣ ਦੀ ਇੱਜ਼ਤ ਕਰਿਆ ਕਰ, ਮਾਣ ਕਰਿਆ ਕਰ, ਸਨਮਾਨ ਕਰਿਆ ਕਰ, ਕੋ ਆਇਆ ਕਰ, ਕੋ ਜਾਇਆ ਕਰ। ਕਿਉਂਕਿ ਜੇ ਉਹਦਾ ਘਰ ਵਾਲਾ ਇੰਜ ਕਰੂਗਾ ਨਾ, ਤੇ ਫਿਰ ਕੁਦਰਤੀ ਗੱਲ ਹੈ ਕਿ ਉਹਦੇ ਭਰਾ, ਜਿਹੜੀ ਉਹਦੀ ਭਰਜਾਈ ਹੋਊਗੀ ਨਾ, ਉਹਦੇ ਭਰਾ ਵੀ ਆਪਣੀ ਭੈਣ ਦੀ ਵੱਧ ਇੱਜ਼ਤ ਕਰਨਗੇ ਕਿ ਸਾਡਾ ਭਾਈਆ, ਸਾਡਾ ਪ੍ਰਾਹੁਣਾ ਆਪਣੀ ਭੈਣ ਦੀ ਕਿੰਨੀ ਇੱਜ਼ਤ ਕਰਦਾ, ਕਿੰਨਾ ਵਧੀਆ ਰਿਸ਼ਤਾ, ਤੇ ਅਸੀਂ ਕਿਉਂ ਨਾ ਕਰੀਏ? ਅਸੀਂ ਵੇਖੋ ਵੇਖੀ ਹੀ ਚੰਗੀਆਂ ਗੱਲਾਂ ਸਿੱਖਦੇ ਆਂ। ਤੇ ਜੇ ਭਰਜਾਈ ਆਪਣੀ ਨਨਾਣ ਦੇ ਨਾਲ ਈਰਖਾ ਕਰੂਗੀ ਵੀ ਇਹ ਕਿੱਧਰ ਮੂੰਹ ਚੁੱਕ ਕੇ ਆ ਗਈ, ਆ ਗਈ, ਦੋਈਂ ਮਹੀਨੇ ਆ ਜਾਂਦੀ, ਪੰਜੀਂ ਮਹੀਨੇ ਆ ਜਾਂਦੀ, ਫਿਰ ਉਹ ਵੀ ਯਾਦ ਰੱਖੇ ਕਿ ਉਹਦੀ ਇੱਜ਼ਤ ਵੀ ਉਹਦੇ ਭਰਾ ਨਹੀਂ ਕਰਨਗੇ। ਥੋੜ੍ਹਾ ਚਿਰ ਕਰਨਗੇ, ਉਹਨੂੰ ਵੀ ਇਸੇ ਤਰ੍ਹਾਂ ਹੀ ਬਿਹੇਵ ਹੋਵੇਗਾ। ਫਿਰ ਅਸੀਂ ਕਿਉਂ ਨਾ ਕਰੀਏ ਕਿ ਚੰਗੇ ਰਿਸ਼ਤਿਆਂ ਨੂੰ ਪਹਿਲ ਦਈਏ। ਹੁਣ ਜਦੋਂ ਭੈਣਾਂ ਆਉਣ ਨਾ, ਤੇ ਜ਼ਰੂਰ ਆਪਣੀਆਂ ਭੈਣਾਂ ਦੇ ਸਿਰ ਤੇ ਹੱਥ ਰੱਖਿਆ ਕਰੋ। ਭੈਣਾਂ ਬਹੁਤ ਕੀਮਤੀ ਹੁੰਦੀਆਂ ਜੇ, ਭੈਣਾਂ ਵਰਗੇ ਰਿਸ਼ਤੇ ਨਹੀਂ ਮਿਲਦੇ ਕਿਸੇ ਨੂੰ ਵੀ, ਨਾ ਇਹ ਮੁੱਲ ਖਰੀਦੇ ਜਾ ਸਕਦੇ ਆ ਤੇ ਨਾ ਇਹ ਮੁੱਲ ਮਿਲਦੇ ਨੇ। ਇਹਨਾਂ ਨੂੰ ਖਤਮ ਨਹੀਂ ਕਰਨਾ ਚਾਹੀਦਾ। ਭੈਣ ਭਰਾ ਦੇ ਰਿਸ਼ਤੇ ਮਾਂ ਬਾਪ ਤੋਂ ਬਾਅਦ ਬਹੁਤ ਕੀਮਤੀ ਹੁੰਦੇ ਨੇ। ਜਦੋਂ ਕੋਈ ਸਾਡਾ ਚਲੇ ਜਾਂਦਾ ਨਾ ਧਰਤੀ ਤੋਂ, ਫਿਰ ਸਾਨੂੰ ਪਤਾ ਲੱਗਦਾ। ਜਦੋਂ ਸਾਨੂੰ ਲੋੜਾਂ ਹੁੰਦੀਆਂ ਨੇ, ਜਦੋਂ ਸਾਡਾ ਕੋਈ ਨਹੀਂ ਆਉਂਦਾ, ਉਦੋਂ ਪਤਾ ਲੱਗਦਾ ਕਿ ਮੂੰਹ ਬਾਰ-ਬਾਰ ਦਰਵਾਜ਼ੇ ਵੱਲ ਹੁੰਦਾ ਤੇ ਲੋਕ ਪੁੱਛ ਰਹੇ ਹੁੰਦੇ, "ਤੇਰਾ ਭਰਾ ਨਹੀਂ ਆਇਆ, ਤੇਰੀ ਭੈਣ ਨਹੀਂ ਆਈ।" ਫਿਰ ਸਾਡੇ ਕੋਲ ਕੋਈ ਸ਼ਬਦ ਨਹੀਂ ਹੁੰਦਾ। ਆਓ ਆਪਾਂ ਇਹਨਾਂ ਵਿਸ਼ਿਆਂ ਨੂੰ ਸੋਚੀਏ। ਰਿਸ਼ਤੇ ਆਪਾਂ ਹੀ ਬਚਾਉਣੇ ਆ, ਕਿਉਂਕਿ ਆਪਾਂ ਹੀ ਮਨੁੱਖ ਨੇ ਰੱਬ ਸੋਹਣੇ ਨੇ ਸਾਨੂੰ ਧਰਤੀ ਤੇ ਭੇਜਿਆ, ਸਾਨੂੰ ਹੀ ਭੈਣ ਭਰਾ ਦੇ ਰਿਸ਼ਤੇ ਦਿੱਤੇ ਨੇ ਤੇ ਅਸੀਂ ਇਹਨਾਂ ਨੂੰ ਮਜ਼ਬੂਤ ਬਣਾਉਣਾ, ਅਸੀਂ ਇਹਨਾਂ ਨੂੰ ਕਮਜ਼ੋਰ ਨਹੀਂ ਕਰਨਾ। ਜੇ ਅਸੀਂ ਆਪਣੇ ਭੈਣ ਭਰਾ ਦੇ ਰਿਸ਼ਤੇ ਮਜ਼ਬੂਤ ਕਰਾਂਗੇ ਤੇ ਸਾਡੀ ਔਲਾਦ ਦੇ ਰਿਸ਼ਤੇ, ਜਿਹੜੀ ਸਾਨੂੰ ਰੱਬ ਸੋਹਣੇ ਨੇ ਅਗਾੜੀ ਧੀਆਂ ਪੁੱਤ ਦਿੱਤੇ ਨੇ, ਉਹਨਾਂ ਵਿੱਚ ਵੀ ਭੈਣ ਭਰਾਵਾਂ ਦੇ ਰਿਸ਼ਤੇ ਨਿੱਘੇ ਹੋਣਗੇ, ਵਧੀਆ ਹੋਣਗੇ ਤੇ ਮਰਿਆਦਾ ਵਾਲੇ ਹੋਣਗੇ ਤੇ ਕੋਈ ਲਾਲਚ ਨਹੀਂ ਹੋਏਗਾ। ਬਾਕੀ ਹਰ ਇੱਕ ਭੈਣ ਭਰਾ ਸਿਆਣਾ ਆ, ਫੈਸਲਾ ਹਰ ਇੱਕ ਦਾ ਆਪਣਾ ਆਪਣਾ, ਪਰ ਮੈਂ ਬੇਨਤੀ ਕਰਦਾ ਕਿ ਭੈਣ ਭਰਾਵਾਂ ਦੇ ਰਿਸ਼ਤੇ ਬਚਾ ਲਓ, ਇਹ ਬਹੁਤ ਹੀ ਜ਼ਰੂਰੀ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।